ਆਜੋ ਮਿੱਤਰੋ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਜਿਹੜਾ ਆਪਾਂ ਅਲਸੀ ਦਾ ਤੇਲ ਆ ਜਿਹੜਾ, ਉਹ ਪੰਜੀਰੀ ਬਣਾਉਂਦੇ ਹੁੰਦੇ ਆ ਆਪਾਂ ਹਰੇਕ ਸਿਆਲਾਂ 'ਚ ਅਲਸੀ ਦੇ ਤੇਲ ਦੀ। ਕਈ ਭਰਾ ਫਿਰ ਕਹਿ ਦਿੰਦੇ ਨੇ ਯਾਰ ਵੀ ਸ਼ੁੱਧ ਤੇਲ ਜਿਹੜਾ ਅਲਸੀ ਦਾ ਵਾ ਵੀ ਉਹ ਆਪਾਂ ਕਿੱਥੋਂ ਲਈਏ? ਕਿਉਂਕਿ ਜਿਹੜਾ ਕਿਸੇ ਕੰਪਨੀ ਦਾ ਤੇਲ ਆਉਂਦਾ, ਇੱਕ ਤਾਂ ਮੈਂ ਦੇਖਿਆ ਮਾਰਕੀਟ ਦੇ ਵਿੱਚ ਉਹ ਮਹਿੰਗਾ ਬਹੁਤ ਜ਼ਿਆਦਾ ਆ, ਤੇ ਦੂਸਰੇ ਨੰਬਰ ਤੇ ਆ ਵੀ ਉਹਦੇ 'ਚ ਪਤਾ ਨਹੀਂ ਕੀ ਮਿਲਾਵਟਾਂ ਹੁੰਦੀਆਂ ਨੇ। ਮੈਂ ਇਹ ਕਹਿੰਦਾ ਵੀ ਤੁਸੀਂ ਆਪੋ ਆਪਣੇ ਏਰੀਆ ਦੇ ਵਿੱਚੋਂ ਜਿੱਥੋਂ ਕਿਤੇ ਕੋਈ ਭਰਾ ਜਿਹੜੇ ਆਪਣੇ ਆਪਦੇ ਜਿਵੇਂ ਕੋਹਲੂ ਲਾਏ ਹੁੰਦੇ ਨੇ, ਆਪਦਾ ਤੇਲ ਕੱਢਦੇ ਨੇ, ਅਲਸੀ ਦਾ ਸ਼ੁੱਧ ਤੇਲ ਉੱਥੋਂ ਲਵੋ ਤੁਸੀਂ। ਤੇ ਆਪਾਂ ਤਾਂ ਉਰੋਂ ਆਪਣੇ ਭਰਾ ਤੋਂ ਲੈ ਕੇ ਜਾਈਦਾ ਤੇਲ, 4-5 ਸਾਲ ਹੋ ਗਏ ਆਪਾਂ ਨੂੰ ਹਰੇਕ ਸਿਆਲਾਂ 'ਚ ਅਲਸੀ ਦੀ ਪੰਜੀਰੀ ਬਣਾਉਂਦਿਆਂ ਨੂੰ। ਤੇ ਮੈਨੂੰ ਬਹੁਤ ਭਰਾਵਾਂ ਦੇ ਫੋਨ ਆਉਂਦੇ ਸੀਗੇ ਬਈ ਤੁਸੀਂ ਕਿੱਥੋਂ ਲੈਂਦੇ ਹੋ ਤੇਲ ਇਹ? ਅਸੀਂ ਤਾਂ ਜੀ ਸਾਡੇ ਪੱਖੋਵਾਲ ਪਿੰਡ ਹੀ ਇੱਕ ਬਹੁਤ ਪੁਰਾਣਾ, ਮਤਲਬ ਜਿਹੜਾ ਇਹ ਕੋਹਲੂ ਲੱਗਿਆ। ਗੁਰਚਰਨ, ਕਿੰਨੇ ਸਾਲ ਹੋ ਗਏ ਆਪਣੇ?
30 ਸਾਲ ਹੋ ਗਏ।
30 ਸਾਲਾਂ ਤੋਂ ਇਹ ਕੋਹਲੂ ਦਾ ਕੰਮ ਕਰਦੇ ਜੀ ਭਰਾ ਹੁਣੀ ਆਪਣੇ ਪਿੰਡ ਪੱਖੋਵਾਲ, ਚਮਿੰਡਿਆਂ ਵਾਲੇ ਵੱਜਦੇ ਨੇ ਇਹ। ਤੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਤੇਲ ਲੈਣ ਇੱਥੇ। ਸਰੋਂ ਦਾ ਤੇਲ, ਸਰੋਂ ਦਾ ਹੁੰਦਾ ਜੀ, ਇੱਕ ਆਪਣਾ ਅਲਸੀ ਦਾ ਹੋ ਗਿਆ ਨਾ, ਤਿਲਾਂ ਦਾ ਵੀ ਹੁੰਦਾ ਨਾ?
ਤਿਲਾਂ ਦਾ ਵੀ।
ਤਿਲਾਂ ਦਾ ਤੇਲ ਵੀ ਹੁੰਦਾ ਵੀਰ ਹੋਣਾਂ ਕੋਲ, ਤਿਲਾਂ ਦਾ ਵੀ ਸ਼ੁੱਧ ਤੇਲ ਬਹੁਤ ਕੰਮ ਆਉਂਦਾ ਵਾ, ਉਹ ਵੀ ਇੱਥੋਂ ਮਿਲ ਜਾਂਦਾ ਤੁਹਾਨੂੰ, ਮਿਲੂਗਾ। ਤੇ ਆਹ ਹੁਣ ਰੇਟ ਕੀ ਆ?
250 ਰੁਪਏ।
250 ਰੁਪਈਆ ਤੇਲ ਦਾ ਰੇਟ ਆ ਅਲਸੀ ਦੇ ਦਾ। ਨਹੀਂ ਬਾਜ਼ਾਰਾਂ ਦੇ ਵਿੱਚ 350 ਰੁਪਈਏ ਤੱਕ ਵੀ ਤੇਲ ਵੇਚਿਆ ਜਾ ਰਿਹਾ ਤੇ ਉਹ 'ਚ ਪਤਾ ਨਹੀਂ ਕੀ ਸਵਾਹ ਖੇਹ ਪਾਉਂਦੇ ਨੇ ਮਤਲਬ ਉਹ। ਹੁਣ ਅੱਜ ਆਪਾਂ 4 ਲੀਟਰ ਆਪਦੇ ਲਈ ਲੈ ਕੇ ਚੱਲੇ ਆ, ਇੱਕ ਪੰਜ ਉਹ ਪਾ ਦਿਓ ਜੀ ਆਪਾਂ। ਤੇ 5 ਲੀਟਰ ਆਪਣੇ ਮਾਸੀਵਾੜੇ ਆਪਣੇ ਦੋਸਤ ਨੇ ਮੁੰਡੇ, ਹੁਣ ਦੇਖ ਲਓ ਵੀ ਕਿੰਨੀ ਦੂਰ ਆ ਮਾਸੀਵਾੜਾ ਆਪਣੇ ਤੋਂ, ਜਿਹੜੇ ਮੁੰਡੇ ਉਦੋਂ ਪਿਛਲੇ ਸਾਲ ਆਪ ਆਏ ਸੀ, ਹੁਣ ਉਹਨਾਂ ਨੂੰ ਦੋ ਵਾਰ ਅਸੀਂ ਜਾ ਕੇ ਦੇ ਕੇ ਆਏ ਆ, ਉੱਥੇ ਫੜਾ ਕੇ ਆਏ ਆ ਤੇਲ। ਕਿਉਂਕਿ ਜਿਹੜੇ ਬੰਦੇ ਨੂੰ ਸ਼ੌਂਕ ਆ ਆਪਦੀ ਸਿਹਤ ਬਾਰੇ, ਉਹਨਾਂ ਨੂੰ ਪਤਾ ਵੀ ਅਲਸੀ 'ਚ ਗੁਣ ਕਿੰਨੇ ਹੁੰਦੇ ਨੇ। ਤੇ ਆਪਾਂ ਪੰਜੀਰੀ ਬਣਾ ਲੈਂਦੇ ਆ ਦੇਸੀ ਘਿਓ ਦੀ, ਪਰ ਉਹ ਠੀਕ ਨਹੀਂ, ਅਲਸੀ ਦੇ ਤੇਲ ਦੀ ਪੰਜੀਰੀ ਬਣਾਉਣੀ ਚਾਹੀਦੀ ਆ। ਇਹ ਜ਼ਰੂਰ ਆ ਵੀ ਇਹ ਫਿਰ ਥੋੜ੍ਹੀ ਜਿਹੀ, ਮਤਲਬ ਆਪਾਂ ਜ਼ਿਆਦਾ ਮਾਤਰਾ 'ਚ ਤਾਂ ਨਹੀਂ ਖਾ ਸਕਦੇ, ਵੀ ਘੱਟ ਖਾਣੀ ਹੁੰਦੀ ਆ, ਤੇ ਕਿਉਂਕਿ ਥੋੜ੍ਹੀ ਜਿਹੀ ਅਲਸੀ ਦੀ ਤਸੀਰ।
ਵਧਾਉਂਦਾ ਇਹ।
ਹੈਂ?
ਕੋਲੈਸਟਰੋਲ ਨਹੀਂ ਵਧਾਉਂਦਾ।
ਹਾਂ, ਕੋਲੈਸਟਰੋਲ ਨਹੀਂ ਵਧਾਉਂਦਾ, ਪਰ ਉਹ ਗਰਮ ਹੋਣ ਕਰਕੇ ਵੀ ਥੋੜ੍ਹੀ ਜਿਹੀ ਘੱਟ ਖਾਣੀ ਚਾਹੀਦੀ ਆ। ਪਰ ਉਹ ਹੈ, ਕਹਿ ਲਓ ਜਿਹਨਾਂ ਨੂੰ ਪਤਾ ਇਹ ਗੱਲਾਂ ਦਾ, ਤੇ ਹੁਣ ਕਈ ਮੈਨੂੰ ਕਹਿੰਦੇ ਹੁੰਦੇ ਵੀ ਤੁਹਾਡੀ ਸਿਹਤ ਦਾ ਕੀ ਰਾਜ਼ ਆ। ਆਪਣੀ ਸਿਹਤ ਦਾ ਮਿੱਤਰੋ ਇਹੀ ਰਾਜ਼ ਆ ਵੀ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਆਪਾਂ ਵਰਤੀ ਦੀਆਂ ਨੇ। ਜਿਵੇਂ ਹੁਣ ਅਲਸੀ ਦੇ ਤੇਲ ਦੀ ਪੰਜੀਰੀ ਬਣਾਵਾਂਗੇ, ਪਹਿਲਾਂ ਵੀ ਬਣਾਈ ਆ ਆਪਾਂ, ਹੁਣ ਤਾਂ ਅੱਜ ਕਹਿ ਲਓ ਵੀ ਇਹ 12ਵੇਂ ਮਹੀਨੇ ਦੀ ਅੱਜ 31 ਤਰੀਕ ਆ, ਤੇ ਪਹਿਲਾਂ ਵੀ ਇੱਕ ਵਾਰ ਆਪਾਂ ਬਣਾ ਚੁੱਕੇ ਆ। ਤੇ ਆਪਾਂ ਇਹ ਗੱਲ ਤੁਹਾਡੇ ਨਾਲ ਤਾਂ ਸਾਂਝੀ ਕਰੀ ਆ ਕਿਉਂਕਿ ਵੀਰ ਹੁਣੀ ਆਪਦਾ ਸ਼ੁੱਧ ਤੇਲ ਜਿਹੜਾ ਉਹ ਕਰਦੇ ਆ, ਅੱਖਾਂ ਦੇ ਸਾਹਮਣੇ ਤੁਸੀਂ ਬਾਈ ਹੁਣਾਂ ਤੋਂ ਇੱਥੋਂ ਤੇਲ ਆ ਜਿਹੜਾ ਲਿਜਾ ਸਕਦੇ ਹੋ। ਤੇ ਫੋਨ ਨੰਬਰ ਬਾਈ ਕਹਿੰਦਾ ਜੀ ਆਪਾਂ ਦੇਣਾ ਨਹੀਂਗਾ, ਕਹਿੰਦਾ ਬੰਦੇ ਡਿਸਟਰਬ ਵੀ ਜ਼ਿਆਦਾ ਹੁੰਦਾ, ਕਿਉਂਕਿ ਕੰਮ ਵਾਲਾ ਬੰਦੇ ਨੇ ਇਹ, ਇਕੱਲਾ ਹੀ ਭਰਾ ਆਪ ਹੀ ਕੰਮ ਕਰਦਾ, ਕੋਈ ਇਹਦਾ ਲੇਬਰ ਵਾਲਾ ਨਹੀਂ ਰੱਖਿਆ ਹੋਇਆ। ਠੀਕ ਆ ਜੀ। ਸਰੋਂ ਦਾ ਤੇਲ ਵੀ ਇੱਕ ਨੰਬਰ ਆ ਵੀਰ ਹੋਣਾਂ ਦਾ, ਮਤਲਬ ਪੂਰਾ ਨਾਂ ਚੱਲਦਾ ਵਾ ਇਲਾਕੇ 'ਚ ਸਾਡੇ। ਹਾਂ, ਤੁਹਾਨੂੰ ਐਡਰੈਸ ਦੱਸ ਦਿੰਨੇ ਆ ਵੀ ਪਿੰਡ ਪੱਖੋਵਾਲ ਜਿਹੜੇ ਨੇ ਚਮਿੰਡਿਆਂ ਵਾਲਿਆਂ ਦਾ ਕੋਹਲੂ ਆ ਜਿਹੜਾ ਇਹ ਵੱਜਦਾ ਜੀ ਆਪਣੇ। ਤੇ ਸੋ ਜਰੂਰ ਤੁਸੀਂ ਇੱਥੋਂ ਲੈ ਆਇਓ ਤੇਲ, ਬਿਲਕੁਲ ਮਤਲਬ ਤੁਸੀਂ ਭੁੱਲ ਜਾਓਗੇ ਕਿਤੋਂ ਹੋਰ ਉਹ ਕਰਨਾ ਮਤਲਬ। ਤੇ ਗੁਰਚਰਨ ਨਾਂ ਆ ਵੀਰ ਦਾ, ਚਮਿੰਡਿਆਂ ਵਾਲੇ।